ਸ਼ੁਭ ਕਰਨ ਵਾਲੇ ਮਾਮਲੇ ਦੇ ਵਿੱਚ ਜਿਹੜੀ ਇੱਕ ਜਾਂਚ ਕਮੇਟੀ ਬਣਾਈ ਗਈ ਸੀ ਤਿੰਨ ਮੈਂਬਰੀ, ਜਿਸ ਦੇ ਵਿੱਚ ਜੈ ਸ਼੍ਰੀ ਠਾਕੁਰ ਨੇ, ਜਿਹੜੇ ਸੇਵਾ ਮੁਕਤ ਜੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ, ਇੱਥੋਂ GS Sandhawalia ਦੀ ਜੱਜ ਦੇ ਬੈਂਚ ਨੇ ਕਿਹਾ ਕਿ ਇਹ ਕਮੇਟੀ ਜਾਂਚ ਕਰੇਗੀ। ਹੁਣ ਇਸ ਫੈਸਲੇ ਨੂੰ ਵੀ ਚੈਲੰਜ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ 'ਚ ਕੀਤਾ, ਉਹਦੇ ਤੇ ਵੀ ਅੱਜ ਟਿੱਪਣੀ ਆਈ। ਪਰ ਇੱਥੇ ਸੁਪਰੀਮ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਤਰ੍ਹਾਂ ਦਾ ਝਟਕਾ ਹੀ ਦਿੱਤਾ ਹੈ, ਕਿਉਂਕਿ ਦਲੀਲ ਦਿੱਤੀ ਗਈ ਕਿ ਇਸ ਨਾਲ ਪੁਲਿਸ ਦਾ ਮੋਰਾਲ ਡਾਊਨ ਹੋਏਗਾ, ਤਾਂ ਇਸ ਕਰਕੇ ਪੁਲਿਸ ਹਰਿਆਣੇ ਦੀ ਜਾਂਚ ਕਰੇ, ਨਾ ਕਿ ਉਹ ਨਿਆਂਇਕ ਜਾਂਚ ਕਮੇਟੀ। ਪਰ ਉਹ ਰੱਦ ਕਰ ਦਿੱਤੀ ਗਈ ਹੈ, ਅਪੀਲ ਖਾਰਜ ਕਰ ਦਿੱਤੀ ਗਈ ਹਰਿਆਣਾ ਸਰਕਾਰ ਦੀ ਸੁਪਰੀਮ ਕੋਰਟ 'ਚ।
ਹਰਿਆਣਾ ਸਰਕਾਰ ਕਿਉਂਕਿ ਸੈਂਟਰ ਸਰਕਾਰ ਦਾ ਹੱਥ ਆ, ਹਰਿਆਣਾ ਸਰਕਾਰ ਭੂਵੇ ਚੜੀ, ਕਿਉਂਕਿ ਉਹਨਾਂ ਦੇ ਬੰਦੇ ਵੀ ਮਾਰੇ ਹੈਗੇ ਨੇ। ਬੰਦੇ ਮਾਰ ਕੇ ਉਹਨਾਂ ਨੇ ਰਾਸ਼ਟਰਪਤੀ ਮੈਡਲ ਵਾਸਤੇ ਵੀ ਨਾਮ ਸਿਫਾਰਿਸ਼ ਕਰ ਦਿੱਤੀ ਸੀ। ਇੰਡੀਆ ਦੇ ਵਿੱਚ ਪਹਿਲੀ ਫੋਰਸ ਹੋਣੀ ਕਿ ਆਪਣੇ ਬੰਦੇ ਮਾਰ ਕੇ ਤੇ ਆਪਣੇ ਬੰਦਿਆਂ ਨੂੰ ਮੈਡਲ ਦੇ ਦੇ। ਇਹਨਾਂ ਦੇ ਮੈਨੂੰ ਲੱਗਦਾ 13 ਅਪ੍ਰੈਲ 1919 ਨੂੰ ਜਨਰਲ ਡਾਇਰ ਨੂੰ ਨਹੀਂ ਇਨਾਮ ਮਿਲੇ ਹੋਣੇ, ਜਿੰਨੇ ਹਰਿਆਣਾ ਸਰਕਾਰ ਦੇਣ ਲੱਗੀ ਕਿ ਜਿਨ੍ਹਾਂ ਨੇ ਕਿਸਾਨਾਂ ਤੇ ਡਾਂਗਾਂ, ਸੋਟੇ, ਗੋਲੀਆਂ ਚਲਾਈਆਂ ਤੇ ਉਹਨਾਂ ਨੂੰ ਹੀ ਅਵਾਰਡ ਦੇਣ ਲੱਗੇ, ਉੱਤੇ ਰੋਕ ਲੱਗ ਗਿਆ। ਹਰਿਆਣਾ ਤੇ ਸੈਂਟਰ ਸਰਕਾਰ ਦਾ ਬੜਾ ਦਬਾਅ ਆ, ਕਿਉਂਕਿ ਬੀਜੇਪੀ ਸਰਕਾਰ ਔਰ ਹਰਿਆਣਾ ਸਰਕਾਰ ਭੂਵੇ ਚੜੀ, ਕਿਉਂਕਿ ਉਹ ਸੁਪਰੀਮ ਕੋਰਟ ਨੇ ਭੂਵੇ ਚੜਾ ਦਿੱਤੀ ਹਰਿਆਣਾ ਸਰਕਾਰ। ਜਦ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾ ਦਿੱਤਾ ਹੈਗਾ ਕਿ ਰਾਹ ਖੋਲ੍ਹਿਆ ਜਾਵੇ, ਉਹਨਾਂ ਸੁਪਰੀਮ ਕੋਰਟ 'ਤੇ ਚੈਲੰਜ ਕਰ ਦਿੱਤਾ, ਸੁਪਰੀਮ ਕੋਰਟ ਨੇ ਉਸ 'ਤੇ ਰੋਕ ਲਗਾ ਦਿੱਤੀ ਹੈਗੀ। ਹੁਣ ਹਰਿਆਣਾ ਸਰਕਾਰ ਨੂੰ ਲੱਗਿਆ ਕਿ ਜਿਹੜਾ ਵੀ ਹਾਈ ਕੋਰਟ ਦਾ ਫੈਸਲਾ ਆਪਾਂ ਸੁਪਰੀਮ ਕੋਰਟ ਤੋਂ ਚੈਲੰਜ ਕਰਵਾ ਦਿਆ ਰੋਕ ਲਿਆ ਕਰਨਗੇ। ਉਹ ਗਿੱਝ ਗਈ ਨਾ। ਹੁਣ ਉਹ ਹਰਿਆਣਾ ਸਰਕਾਰ ਗਿੱਝੀ ਹੀ, ਹੁਣ ਉਲਟਾ ਉਹ ਫੈਸਲਾ ਸੁਣਾ ਦਿੱਤਾ ਹੈਗਾ। ਇਹਦਾ ਇਹ ਤਾਂ ਨਹੀਂ ਮਤਲਬ ਹੁੰਦਾ ਕਿ ਜੇ ਮੈਂ ਅੱਜ ਮੇਰੀ ਇੱਛਾ ਪੂਰੀ ਹੋ ਗਈ ਤੇ ਕੱਲ੍ਹ ਵੀ ਮੇਰੀ ਇੱਛਾ ਪੂਰੀ ਹੋ ਜਾਏਗੀ। ਹੁਣ ਦੂਜੀ ਗੱਲ ਹੈ ਕਿ ਸੁਪਰੀਮ ਕੋਰਟ ਨੂੰ ਲੱਗਾ ਹੋਊਗਾ ਕਿ ਇੱਕ ਪਾਸੇ ਤੇ ਰਾਹ ਨਹੀਂ ਖੋਲ੍ਹਦੇ, ਦੂਜੇ ਪਾਸੇ ਜਿਨ੍ਹਾਂ ਨੇ ਸ਼ਰੇਆਮ ਕਿਸਾਨ ਦੇ ਗੋਲੀ ਮਾਰੀ ਹੈਗੀ ਆ, ਉਹਨਾਂ ਨੂੰ ਇਨਾਮ ਵੀ ਦਿਵਾਉਣਾ ਚਾਹੁੰਦੇ ਹੈਗੇ ਨੇ। ਕਿਤੇ ਨਾ ਕਿਤੇ ਤੇ ਜਿਸ ਜੱਜ ਨੇ ਫੈਸਲਾ ਸੁਣਾਇਆ, ਉਸ ਦੇ ਜੱਜ ਦੀ ਵੀ ਰੂਹ ਨੇ ਤੇ ਕੋਈ ਜਵਾਬ ਲੈਣਾ ਸੀ ਨਾ ਜੀ। ਉਹਨਾਂ ਨੇ ਕਿਹਾ ਕਿ ਨਹੀਂ, ਜੋ ਇਸ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਵਾ ਉਹੀ ਲਾਗੂ ਰਹੂਗਾ। ਰਿਟਾਇਰਡ ਜਸਟਿਸ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਜਾਂਦੀ, ਜਿਹਦੇ 'ਚ ਕਿਉਂਕਿ ਜੇ ਹਰਿਆਣਾ ਸਰਕਾਰ ਆਪਣੀ ਕਮੇਟੀ ਬਣਾਉਂਦੀ ਫਿਰ ਵੀ ਇਨਸਾਫ ਨਹੀਂ ਸੀ ਹੋਣਾ, ਜੇ ਪੰਜਾਬ ਪੁਲਿਸ ਬਣਾਉਂਦੀ ਸ਼ਾਇਦ ਫਿਰ ਵੀ ਇਨਸਾਫ ਨਹੀਂ ਹੋਣਾ ਸੀ। ਪਰ ਇਹ ਇੰਡੀਆ ਦੇ ਵਿੱਚ ਬੜਾ ਫੈਸ਼ਨ ਆ ਜੀ, ਬੰਦੇ ਮਾਰ ਕੇ, ਬੇਕਸੂਰ ਬੰਦੇ ਮਾਰ ਕੇ ਤੇ ਜਦੋਂ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਤੇ ਫਿਰ ਕਹਿੰਦੇ ਕਿ ਪੁਲਿਸ ਦਾ ਮੋਰਾਲ ਡਾਊਨ ਹੋ ਗਿਆ। ਪੰਜਾਬ ਦੇ ਵਿੱਚ ਵੀ ਅੱਤਵਾਦ ਦੇ ਨਾਮ ਤੇ, ਖਾੜਕੂਵਾਦ ਦੇ ਨਾਮ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੇਕਸੂਰ ਨੌਜਵਾਨ ਮਾਰੇ ਗਏ ਨੇ, 14-14 ਸਾਲ ਤੋਂ ਲੈ ਕੇ ਤੇ 25-25 ਸਾਲ ਤੱਕ, ਇੱਥੋਂ ਤੱਕ ਕਿ 85-85 ਸਾਲ ਦੇ ਬਜ਼ੁਰਗ ਵੀ ਮਾਰੇ ਗਏ ਹੈਗੇ ਨੇ। ਜਦੋਂ ਉਹਨਾਂ ਨੂੰ CBI ਨੇ ਸਜ਼ਾਵਾਂ ਦਿੱਤੀਆਂ 30-30 ਸਾਲ ਬਾਅਦ, ਫਿਰ ਵੀ ਉਹਨਾਂ ਦੀਆਂ ਸਜ਼ਾਵਾਂ ਮਾਫ ਕਰ ਦਿੱਤੀਆਂ ਗਈਆਂ ਕਿ ਜੇ ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ। ਪੁਲਿਸ ਹੋਵੇ ਕਿਸੇ ਸਟੇਟ ਦੀ ਹੋਵੇ, ਆਪਣੇ ਹੀ ਬੰਦੇ ਮਾਰ ਕੇ, ਬੇਕਸੂਰ ਬੰਦੇ ਮਾਰ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਕਿ ਫਿਰ ਉਹ ਸਰਕਾਰਾਂ ਨੂੰ ਡਰਾ ਲੈਂਦੇ ਬਹਾਨੇ ਨਾਲ ਤੇ ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ ਜੀ। ਕਿਵੇਂ ਮੋਰਾਲ ਡਾਊਨ ਹੋ ਜਾਊਗਾ? ਜੇ ਇਹਨਾਂ ਨੂੰ ਬੇਈਮਾਨੀ ਦੇ ਵਿੱਚ ਫੜ ਲਓ, ਜੇ ਇਹਨਾਂ ਨੂੰ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਫੜ ਲਓ, ਜੇ ਕਰਪਸ਼ਨ ਦੇ ਕੇਸ 'ਚ ਫੜ ਲਓ, ਜੇ ਕਿਸੇ ਹੋਰ ਕੇਸ ਦੇ ਵਿੱਚ ਫੜ ਲਓ, ਸਜ਼ਾ ਮਿਲ ਜੇ ਜੀ, ਪੁਲਿਸ ਦਾ ਮੋਰਾਲ ਡਾਊਨ ਹੋ ਜਾ। ਨਹੀਂ, ਇਹ ਡਰਾ ਲੈਂਦੇ ਸਰਕਾਰਾਂ ਨੂੰ ਕਿ ਅਸਲੀ ਸਰਕਾਰਾਂ ਇਹੋ ਚਲਾਉਂਦੇ ਨੇ। ਹੁਣ ਇਸੇ ਕਰਕੇ ਹਰਿਆਣਾ ਸਰਕਾਰ ਗਈ ਨਾ, ਹਰਿਆਣਾ ਸਰਕਾਰ ਦੇਖੋ ਨਾ ਕਿਸ ਹੱਦ ਤੱਕ, ਬੇਸ਼ਰਮੀ ਦੀ ਹੱਦ ਤੱਕ ਜਾ ਰਹੀ ਆ। ਇੱਕ ਪਾਸੇ ਤੁਸੀਂ ਬੇਕਸੂਰ ਮੁੰਡਾ ਮਾਰਿਆ, ਉਹਦੇ ਮਾਰਨ ਦੇ ਤੁਸੀਂ ਖੁਸ਼ੀ ਵੀ ਮਨਾਉਂਦੇ ਹੋ ਕਿ ਇਹਨਾਂ ਪੁਲਿਸ ਅਫਸਰਾਂ ਨੂੰ ਇਨਾਮ ਦਿਓ, ਤੇ ਹੁਣ ਜਦ ਉਸ ਕੇਸ ਦੇ ਵਿੱਚ ਹਾਈ ਕੋਰਟ ਦੇ ਨੇਤਰ ਦੇ ਵਿੱਚ, ਨਿਗਰਾਨੀ ਦੇ ਵਿੱਚ SIT ਬਣਦੀ ਤੇ ਹਰਿਆਣਾ ਸਰਕਾਰ ਨੂੰ ਫਿਰ ਪੀੜ ਆ, ਉਹ ਸੁਪਰੀਮ ਕੋਰਟ ਦੇ ਚੈਲੰਜ ਕਰਦੇ ਹੈਗੇ ਨੇ। ਉਹਨਾਂ ਦਾ ਮਤਲਬ ਆ ਕਿ ਜੇ ਕੱਲ੍ਹ ਨੂੰ ਨਿਰਪੱਖ ਫੈਸਲਾ ਆ ਗਿਆ, ਸਾਡੇ ਜਿਹੜੇ ਅਫਸਰ ਠੋਕੇ ਜਾਣੇ ਹੈਗੇ ਨੇ, ਤੇ ਇਸ ਕਰਕੇ ਸਾਡੇ ਅਫਸਰ ਠੋਕੇ ਜਾਣੇ ਹੈਗੇ ਨੇ, ਇਹਦਾ ਮਤਲਬ ਕੌਣ ਠੋਕੀ ਗਈ? ਹਰਿਆਣਾ ਸਰਕਾਰ। ਉਸ ਸਮੇਂ ਹਰਿਆਣਾ ਸਰਕਾਰ ਦੇ ਗ੍ਰਹਿ ਮੰਤਰੀ ਕੌਣ ਸੀ? ਅਨਿਲ ਵਿਜ। ਮੁੱਖ ਮੰਤਰੀ ਕੌਣ ਸੀ? ਮਨੋਹਰ ਲਾਲ ਖੱਟੜ। ਉਹ ਸਾਰੀਆਂ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਬੀਜੇਪੀ ਹੁਣ ਇਸੇ ਕਰਕੇ ਸੁਪਰੀਮ ਕੋਰਟ ਦੇ ਵਿੱਚ ਗਈ ਆ। ਪਰ ਹਾਈ ਕੋਰਟ, ਸੁਪਰੀਮ ਕੋਰਟ ਕੀ ਆ, ਇੱਕ ਫੈਸਲਾ ਤੇ ਹਾਈ ਕੋਰਟ ਦਾ ਪਲਟਾ ਦਿੱਤਾ ਜਿਹੜਾ ਰਾਹ ਖੋਲ੍ਹਣ ਵਾਲਾ ਸੀ, ਦੂਜਾ ਇੱਕ ਫੈਸਲਾ ਹਾਈ ਕੋਰਟ ਨੂੰ ਵੀ ਖੁਸ਼ ਕਰ ਲਿਆ ਹੈਗਾ। ਹੁਣ ਨਿਰਭਰ ਕਰਦਾ ਇਹਦਾ ਮਤਲਬ ਕਿ ਕੇਸ ਟੂ ਕੇਸ ਵੈਰੀ ਕਰ ਰਿਹਾ ਹੈਗਾ ਵੀ ਕਿੱਥੇ ਕੀ ਸੂਟ ਹੋ ਰਿਹਾ ਉੱਥੇ ਫੈਸਲਾ ਸੁਣਾ ਦਿਓ। ਹੁਣ ਰਹੀ ਗੱਲ ਇਸ ਮਸਲੇ ਦੇ ਵਿੱਚ ਹੈਗਾ ਕਿ ਜਿਹੜੀ ਕਮੇਟੀ ਬਣੀ ਆ, ਜਿਹਦੇ 'ਚ ਹਰਿਆਣੇ ਦੇ ਵੀ ਅਫਸਰ, ਪੰਜਾਬ ਦੇ ਵੀ, ਉਹਦਾ ਇਹ ਕਿ ਜਦੋਂ ਰਿਟਾਇਰਡ ਜੱਜ ਹੋਊ ਨਾ ਜਿਹੜਾ ਹਾਈ ਕੋਰਟ ਨੇ ਥਾਪਿਆ ਹੈਗਾ, ਤੇ ਉਹਦੇ 'ਚ ਬੇਈਮਾਨੀ ਦੇ ਗੁੰਜਾਇਸ਼ ਨਹੀਂ ਰਹਿ ਗਈ। ਪਹਿਲਾਂ ਜੇ ਹਰਿਆਣਾ ਸਰਕਾਰ ਬਣਾਉਂਦੀ ਜਾਂ ਪੰਜਾਬ, ਉਹਦੇ 'ਚ ਬੇਈਮਾਨੀ ਦੀ ਗੁੰਜਾਇਸ਼ ਹੀ ਗੁੰਜਾਇਸ਼ ਸੀ। ਹੁਣ ਗੁੰਜਾਇਸ਼ ਖਤਮ ਹੋ ਜੂ, ਕਿਉਂਕਿ ਹਾਈ ਕੋਰਟ ਨੇ ਇੱਕ ਰਿਟਾਇਰਡ ਜਸਟਿਸ ਲਾਇਆ, ਉਹਦੀ ਸੁਪਰਵਿਜ਼ਨਿੰਗ 'ਚ ਹੋਏਗੀ ਔਰ ਇਨਸਾਫ ਮਿਲਣ ਦੀ ਆਸ ਹੋਊਗੀ। ਤੇ ਮੈਨੂੰ ਲੱਗਦਾ ਕਿ ਇਹ ਲੈਸਨ ਆ ਹਰਿਆਣਾ ਸਰਕਾਰ ਵਾਸਤੇ ਤੇ ਹੈ ਹੀ ਹੈ ਸਬਕ, ਬਾਕੀ ਸਰਕਾਰਾਂ ਵਾਸਤੇ ਵੀ ਆ। ਲੇਕਿਨ ਲੋੜ ਪੈਣ ਤੇ ਜਿੰਨਾ ਕਹਿ ਸਕਦੇ ਕਿ ਗੈਰ ਸਮਾਜਿਕ ਅਨਸਰ ਸਰਕਾਰਾਂ ਜਾਂ ਪੁਲਿਸ ਵਾਲੇ ਬਣ ਜਾਂਦੇ ਨਾ, ਓਨੇ ਤੇ ਉਹ ਵੀ ਨਹੀਂ ਹੈ ਜਿਹੜੇ ਗੈਂਗਸਟਰ ਵੀ ਨਹੀਂ ਬਣ ਜਾਂਦੇ ਹੈਗੇ ਨਾ। ਗੋਲੀਆਂ ਮਾਰਨੀਆਂ ਬੇਕਸੂਰ ਲੋਕਾਂ ਨੂੰ, ਸ਼ੁਭਕਰਨ ਮੁੰਡਾ ਮਾਰ ਦਿੱਤਾ ਹੈਗਾ, ਗੋਲੀ ਪਿੱਛੋਂ ਵੱਜੀ ਹੈਗੀ ਆ, ਇਹ ਇਸ ਤੋਂ ਵੱਡੀ ਗੁੰਡਾਗਰਦੀ ਕੀ ਹੋ ਸਕਦੀ ਆ? ਹਾਈ ਕੋਰਟ ਕਹਿੰਦੀ ਹੈ ਕਿ ਰਾਹ ਖੋਲ੍ਹੋ, ਸੁਪਰੀਮ ਕੋਰਟ ਚੈਲੰਜ। ਇਸ ਤੋਂ ਵੱਡੀ ਸਰਕਾਰ ਦੀ ਜਿਹੜੇ ਲੋਕਾਂ ਨੇ ਚੁਣੇ ਹੋਏ ਅਧਿਕਾਰਾਂ ਦੀ ਕਿੰਨੀ ਦੁਰਵਰਤੋਂ ਹੋ ਗਈ ਹੈ। ਹਾਈ ਕੋਰਟ ਕਹਿੰਦੀ ਹੈ ਕਿ ਅਸੀਂ SIT ਬਣਾਤੀ ਹੈ, ਤੁਸੀਂ ਸੁਪਰੀਮ ਕੋਰਟ 'ਚ ਚੈਲੰਜ ਕਰਦੇ, ਇਸ ਤੋਂ ਵੱਡਾ ਅਧਿਕਾਰਾਂ ਦੀ ਦੁਰਵਰਤੋਂ ਕਿੰਨੀ ਹੋ ਸਕਦੀ? ਇਹ ਤੇ ਮੰਨੋ ਵੀ ਸਰਕਾਰਾਂ ਇਹ ਚਾਹੁਣ ਲੱਗ ਪਈਆਂ ਕਿ ਸਾਡੇ ਉੱਪਰ ਅਦਾਲਤਾਂ ਨਾ ਹੋਣ, ਨਾ ਸਾਡੇ ਉੱਪਰ ਹਾਈ ਕੋਰਟ ਹੋਵੇ, ਨਾ ਸਾਡੇ ਉੱਪਰ ਡਿਸਟ੍ਰਿਕਟ ਕੋਰਟ ਹੋਵੇ, ਨਾ ਸਾਡੇ ਉੱਪਰ ਸੁਪਰੀਮ ਕੋਰਟ ਹੋਵੇ। ਮਤਲਬ ਜੁਡੀਸ਼ਰੀ ਖਤਮ ਕਰਨ ਤੇ ਲੱਗੇ ਹੋ ਨਾ ਤੁਸੀਂ, ਕਿ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਵੀ ਪਲਟਾਉਣੇ ਆਉਂਦੇ ਨੇ, ਚੈਲੰਜ ਕਰਨੇ ਆਉਂਦੇ ਨੇ। ਮੈਨੂੰ ਇਨਸਾਫ ਨਹੀਂ ਮਿਲਿਆ ਜਾਂ ਕਿਸੇ ਆਮ ਸ਼ਹਿਰੀ ਨੂੰ ਇਨਸਾਫ ਨਹੀਂ ਮਿਲਿਆ, ਉਹ ਤੇ ਹਾਈ ਕੋਰਟ ਦੇ ਫੈਸਲੇ ਨੂੰ ਲੈ ਕੇ ਸੁਪਰੀਮ ਕੋਰਟ ਨੂੰ ਤੱਕ ਚੁਣੌਤੀ ਦੇ ਸਕਦੇ। ਜੇ ਸਰਕਾਰਾਂ ਹੀ ਹਾਈ ਕੋਰਟ ਦੇ ਫੈਸਲੇ ਪਲਟਾਉਣ ਵਾਸਤੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਲੱਗ ਪੈਣ, ਤੇ ਫਿਰ ਲੋਕੀ ਹਾਈ ਕੋਰਟ ਤੇ ਕਿਵੇਂ ਭਰੋਸਾ ਕਰ ਲੈਣਗੇ?
ਘੱਟੋ ਘੱਟ ਸਰਕਾਰਾਂ ਨੂੰ ਤੇ ਉੱਥੇ ਹੀ ਚਾਹੀਦਾ ਨਾ ਜਿੱਥੇ ਉਹਨਾਂ ਦੇ ਖਿਲਾਫ ਫੈਸਲਾ ਹੋ ਗਿਆ। ਹੁਣ ਇਹ ਵੀ ਗੱਲ ਸਮਝ ਨਹੀਂ ਲੱਗਦੀ ਦੇਸ਼ ਦੇ ਵਿੱਚ ਕਿ ਜਦੋਂ ਹਾਈ ਕੋਰਟ ਦਾ ਇੱਕ ਜੱਜ ਸਰਕਾਰਾਂ ਦੇ ਖਿਲਾਫ ਫੈਸਲਾ ਦਿੰਦੇ ਨੇ, ਉਹਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾਂਦਾ। ਉਹ ਹਾਈ ਕੋਰਟ ਦਾ ਜੱਜ 1-2 ਸਾਲ ਬਾਅਦ ਸੁਪਰੀਮ ਕੋਰਟ ਦਾ ਜੱਜ ਬਣ ਜਾਂਦਾ ਤੇ ਫਿਰ ਉਹਦੇ ਫੈਸਲੇ ਨੂੰ ਕੋਈ ਚੈਲੰਜ ਨਹੀਂ ਹੈਗਾ ਨਾ। ਇਹ ਵੀ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ ਅਰਬਾਂ ਖਰਬਾਂ ਦਾ ਕਿ ਲੋਕ ਸੋਚਣ ਵਾਸਤੇ ਮਜਬੂਰ ਹੋ ਗਏ ਨੇ ਕਿ ਸ਼ਾਇਦ ਇਸੇ ਕਰਕੇ ਸੁਪਰੀਮ ਕੋਰਟ ਨੂੰ ਕਹਿੰਦੇ ਕਿ ਸਰਵ ਉੱਚ ਅਦਾਲਤ ਆ। ਪਰ ਮੈਨੂੰ ਲੱਗਦਾ ਕਿ ਹਰਿਆਣਾ ਸਰਕਾਰ ਬਹੁਤ ਜ਼ਿਆਦਾ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ, ਉਸ ਫਤਵੇ ਦੀ ਜਿਹੜੀ ਆ ਦੁਰਵਰਤੋਂ ਕਰ ਰਹੀ ਹੈ, ਗਲਤ ਕਰ ਰਹੀ ਹੈ। ਇਹ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਤੇ ਹਾਈ ਕੋਰਟ ਦਾ ਫੈਸਲਾ ਹੀ ਮੰਨ ਲੈਣਾ ਚਾਹੀਦਾ ਹੈਗਾ, ਸੁਪਰੀਮ ਕੋਰਟ ਤੱਕ ਤੇ ਜਾਣਾ ਨਹੀਂ ਚਾਹੀਦਾ ਹੈਗਾ। ਪਰ ਉਹ ਅਜਿਹੇ ਫੈਸਲਿਆਂ ਤੇ ਵੀ ਜੇ ਹਾਈ ਕੋਰਟ SIT ਬਣਾਉਂਦੀ ਆ ਤੇ ਉਸ ਨੂੰ ਵੀ ਚੈਲੰਜ ਕਰਦੇ ਆ। ਇਹਦਾ ਮਤਲਬ ਕੱਲ੍ਹ ਨੂੰ ਕਿਸੇ ਕੇਸ ਦੇ ਵਿੱਚ ਜਿਹੜਾ ਸਰਕਾਰ ਨੂੰ ਸੂਟ ਨਹੀਂ ਕਰੂਗਾ, ਜੇ ਹਾਈ ਕੋਰਟ ਕਿਸੇ ਮਸਲੇ ਦੇ ਵਿੱਚ, ਬੜਾ ਨਾਜ਼ੁਕ ਮਸਲਾ, ਉਹਦੇ 'ਚ ਜੇ CBI ਨੂੰ ਜਾਂਚ ਦੇਤੀ ਕਿਤੇ, ਮੰਨ ਕੇ ਚਲੋ ਆਪਾਂ ਕਹਿੰਦੇ ਕਿਸੇ ਕੇਸ ਸ਼ੁਭ ਕਰਨ ਵਾਲੇ ਕੇਸ ਦੇ ਵਿੱਚ ਹੀ ਜੇ CBI ਦੀ ਕੇਸ ਦੀ ਪ੍ਰੋਬ ਸ਼ੁਰੂ ਹੋ ਜਾਂਦੀ ਵੀ ਪੰਜਾਬ ਅਤੇ ਹਰਿਆਣਾ high court order pass ਕਰਦੇ, ਤੇ ਫਿਰ ਵੀ ਨਾਇਬ ਸੈਣੀ ਸਰਕਾਰ ਨੇ ਸੁਪਰੀਮ ਕੋਰਟ ਚੈਲੰਜ ਕਰਨਾ ਹੈ। ਮਤਲਬ ਹਰਿਆਣਾ ਸਰਕਾਰਾਂ ਜਾਂ ਹਰਿਆਣਾ ਸਰਕਾਰ ਜਾਂ ਸੂਬਾ ਸਰਕਾਰਾਂ ਅਦਾਲਤਾਂ ਨੂੰ ਵੀ ਟਿੱਚ ਜਾਣਨ ਲੱਗ ਪਈਆਂ ਗਈਆਂ, ਔਰ ਇਹ ਜਦੋਂ ਸਰਕਾਰਾਂ ਹੀ ਅਦਾਲਤਾਂ ਨੂੰ ਜਾਂ ਸੰਵਿਧਾਨਕ ਅਦਾਰਿਆਂ ਨੂੰ ਟਿੱਚ ਜਾਣਨ ਲੱਗ ਪਈਆਂ ਹੈਗੀਆਂ, ਤੇ ਫਿਰ ਇੰਡੀਆ ਦਾ ਜੇ ਆਪਾਂ ਕਹਿੰਦੇ ਕਿ ਅਸੀਂ ਬਹੁਤ ਵੱਡੇ ਇੱਕ ਲੋਕਤੰਤਰ ਦੇਸ਼ ਦੀ ਅਗਵਾਈ ਕਰਦੇ ਹਾਂ, ਉਹ ਫਿਰ ਸਾਡਾ ਡੈਮੋਕ੍ਰੈਟਿਕ ਸਿਸਟਮ ਆ ਉਹ ਖਤਰੇ ਦੇ ਵਿੱਚ ਆ।